ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਸੰਗਤ ਜੀ, ਅੱਜ ਨਾ ਆਪਾਂ ਆਪ ਜੀ ਨੂੰ ਨਾ ਇੱਕ ਸਾਖੀ ਸੁਣਾ ਰਹੇ ਹਾਂ, ਸ਼ਾਹ ਭੀਖ ਦੀ ਸਾਖੀ, ਜਿਸ ਨੂੰ ਸਾਈਂ ਭੀਖਣ ਸ਼ਾਹ ਵੀ ਕਹਿੰਦੇ ਆ। ਇੱਕ ਨਾ ਮੁਸਲਮਾਨ ਫਕੀਰ ਰੱਬ ਦੀ ਬੰਦਗੀ ਕਰਨ ਵਾਲਾ ਉਸ ਸਮੇਂ ਹੋਇਆ। ਇਹਦੇ ਵੱਡੇ ਇਹਦੇ ਵੱਡੇ ਜਿਹੜੇ ਸੀ ਨਾ, ਉਹ ਕੋਹੜਾਮ ਪਿੰਡ ਦੇ ਸਨ। ਆਪ ਸਿਆਣੇ ਪਿੰਡ ਵਿੱਚ ਰਹਿੰਦੇ ਸੀ, ਜੋ ਕੈਥਲ ਦੇ ਲਾਗੇ ਕਰਨਾਲ ਦੇ ਜ਼ਿਲ੍ਹੇ ਵਿੱਚ ਹੈ। ਜਦੋਂ ਪਟਨੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਪ੍ਰਗਟ ਹੋਏ ਤਾਂ ਸ਼ਾਹ ਭੀਖ ਸਮਾਧੀ ਲਾ ਕੇ ਰੱਬ ਜੀ ਦੇ ਧਿਆਨ ਵਿੱਚ ਜੁੜਿਆ ਬੈਠਾ ਸੀ। ਇਸ ਨੂੰ ਇੱਕ ਚਾਨਣ ਦਿਸਿਆ। ਇਸ ਨੇ ਡਿੱਠਾ ਕਿ ਇਸ ਚਾਨਣੇ ਵਿੱਚ ਇੱਕ ਬੜੇ ਉੱਚੇ ਮਹਾਂਪੁਰਖ, ਜੋ ਉਹਨਾਂ ਦੇ ਪੈਗੰਬਰਾਂ ਤੋਂ ਵੀ ਵੱਡੇ ਹਨ, ਧਰਤੀ ਉੱਤੇ ਆਏ ਹਨ। ਫਿਰ ਇਸ ਨੇ ਇਹ ਵੀ ਵੇਖ ਲਿਆ ਕਿ ਉਹ ਪਟਨੇ ਸ਼ਹਿਰ ਵਿੱਚ ਫਲਾਨੇ ਮਕਾਨ ਵਿੱਚ ਉਤਰੇ ਹਨ। ਇਹ ਵੀ ਦੇਖ ਲਿਆ ਕਿ ਉਹ ਲੋਕਾਂ ਨੂੰ ਸੁੱਖ ਦੇਣ ਵਾਸਤੇ ਜ਼ੋਰਾਵਰਾਂ, ਡਾਢਿਆਂ ਦੇ ਡਾਢਿਆਂ ਤੇ ਧੱਕੇ ਕਰਨ ਵਾਲਿਆਂ ਨੂੰ ਸੋਧਣ ਆਏ ਹਨ, ਅਰਥਾਤ ਸਿੱਧੇ ਰਸਤੇ ਪਾਉਣ ਲਈ ਆਏ ਹਨ। ਸੋ ਸ਼ਾਹ ਭੀਖ ਨੂੰ ਪਿਆਰ ਆ ਗਿਆ ਤੇ ਕਈ ਸੌ ਮੀਲ ਦਾ ਸਫ਼ਰ ਕਰਕੇ ਪਟਨੇ ਪਹੁੰਚ ਗਿਆ ਜਾਂ ਗੁਰੂ ਘਰ ਦੀ ਡਿਉਢੀ ਵਿੱਚ ਅਲਖ ਜਗਾਈ। ਘਰ ਦੇ ਰਾਖੇ ਚੋਬਦਾਰ ਨੇ ਪੁੱਛਿਆ, "ਸਾਈਂ ਲੋਕ ਜੀ, ਕੀਕੂੰ ਆਏ ਹੋ?" ਭਾਵ ਕਿ ਕਿਸ ਲਈ ਆਏ ਹੋ? ਤਾਂ ਉਸ ਨੇ ਆਖਿਆ, "ਸਾਹਿਬਜ਼ਾਦੇ ਦੇ ਦਰਸ਼ਨਾਂ ਨੂੰ ਆਇਆ ਹਾਂ। ਮੈਂ ਆਪਣੇ ਧਿਆਨ ਵਿੱਚ ਵੇਖਿਆ ਹੈ ਕਿ ਬੜੇ ਤੇਜ ਵਾਲੇ ਆਏ ਹਨ।" ਘਰ ਵਿੱਚ ਪਹਿਲਾਂ ਹੀ ਪਹਿਲਾਂ ਤਾਂ ਮਾਮਾ ਜੀ ਤੇ ਹੋਰਨਾਂ ਨੇ ਸ਼ੁਬਾਹ ਸੁਬਾਹ ਕੀਤੀ ਕਿ ਇਹ ਗੁੱਝਾ ਵੈਰੀ ਨਾ ਹੋਵੇ। ਸੁਬਾਹ ਦਾ ਮਤਲਬ ਕਿ ਉਹਨਾਂ ਨੇ ਆਪਸ ਵਿੱਚ ਸਲਾਹ ਕੀਤੀ ਕਿ ਕੋਈ ਗੁੱਝਾ ਵੈਰੀ ਨਾ ਹੋਵੇ। ਪਰ ਫੇਰ ਤਸੱਲੀ ਆ ਗਈ ਕਿ ਇਹ ਡਿਉਢੀ ਵਿੱਚ ਦੀਵਾਨ ਲਾ ਕੇ ਸੋਹਣੇ ਬਾਲਕ ਨੂੰ ਮਾਮਾ ਜੀ ਲੈ ਆਏ। ਹੋਰ ਸਿੱਖ ਸੰਗਤਾਂ ਵੀ ਹੋਰ ਸਿੱਖ ਸੰਗਤ ਵੀ ਆ ਜੁੜੀ। ਸ਼ਾਹ ਭੀਖ ਨੇ ਦਰਸ਼ਨ ਕਰਕੇ ਮੱਥਾ ਟੇਕਿਆ, ਚਰਨ ਅੱਖਾਂ ਨੂੰ ਲਾਏ। ਫੇਰ ਦੋ ਨਿੱਕੀਆਂ ਨਿੱਕੀਆਂ ਮਟਕੀਆਂ ਮਠਿਆਈ ਦੀਆਂ ਅੱਗੇ ਕੀਤੀਆਂ। ਇਹਨਾਂ ਦੋਹਾਂ ਉੱਤੇ ਸੋਹਣੇ ਬਾਲਕ ਨੇ ਆਪਣੇ ਹੱਥ ਲਾ ਦਿੱਤੇ। ਸਾਰੇ ਦੇਖਣ ਹੈਰਾਨ ਹੋ ਗਏ ਸਾਰੇ ਦੇਖਣ ਹੈਰਾਨ ਹੋ ਗਏ। ਸ਼ਾਹ ਭੀਖ ਨੇ ਕਿਹਾ, ਧੰਨ ਹੋ, ਧੰਨ ਹੋ। ਫੇਰ ਮੱਥਾ ਟੇਕਿਆ ਤੇ ਜੋ ਕੁਛ ਭੇਟਾ ਚੜ੍ਹਾਉਣ ਵਾਸਤੇ ਲਿਆਇਆ ਸੀ, ਅੱਗੇ ਧਰ ਦਿੱਤਾ। ਫੇਰ ਮੱਥਾ ਟੇਕ ਕੇ ਤੇ ਮਾਮਾ ਜੀ ਨੂੰ ਸ਼ੁਕਰ ਕਰ ਆਖ ਕੇ ਅਦਬ ਨਾਲ ਬਾਹਰ ਆ ਗਿਆ। ਬਾਹਰ ਆਏ ਨੂੰ ਉਸਦੇ ਮੁਰੀਦਾਂ ਨੇ ਅਰਥਾਤ ਚੇਲਿਆਂ ਨੇ ਪੁੱਛਿਆ, ਆਪ ਜੀਓ ਮਠਿਆਈਆਂ ਦੀਆਂ ਦੋਵੇਂ ਮਟਕੀਆਂ ਮੋੜ ਲਿਆਏ, ਇਹ ਨਾ ਭੇਟ ਕੀਤੀਆਂ? ਤਾਂ ਸ਼ਾਹ ਭੀਖ ਕਹਿਣ ਲੱਗਾ ਕਿ ਮੈਂ ਤਾਂ ਪਰਖਣ ਵਾਸਤੇ ਕੀਤੀਆਂ ਹਨ ਕੀਤੀਆਂ ਸਨ ਅੱਗੇ। ਮੇਰੀ ਪੁੱਛ ਸੀ ਕਿ ਤੁਸੀਂ ਜੋ ਬੜੇ ਤੇਜ ਵਾਲੇ ਆਏ ਹੋ, ਕਿਸ ਨੂੰ ਰੱਖੋਗੇ, ਕਿਸ ਨੂੰ ਮਾਰੋਗੇ, ਹਿੰਦੂਆਂ ਨੂੰ ਕਿ ਮੁਸਲਮਾਨਾਂ ਨੂੰ? ਜਦ ਸਾਹਿਬਜ਼ਾਦੇ ਨੇ ਸਾਹਿਬਜ਼ਾਦੇ ਬੜੇ ਤੇਜ ਵਾਲੇ ਨੇ ਦੋਈਂ ਹੱਥ ਦੋਹਾਂ ਨੂੰ ਛੁਹਾ ਦਿੱਤੇ ਤਾਂ ਮੈਂ ਸਮਝ ਗਿਆ ਕਿ ਆਖਦੇ ਹਨ ਕਿ ਅਸੀਂ ਤਾਂ ਨਾ ਹਿੰਦੂਆਂ ਨਾ ਮੁਸਲਮਾਨਾਂ ਦਾ ਨਾਸ਼ ਕਰਨਾ ਹੈ, ਅਸਾਂ ਤਾਂ ਜ਼ੁਲਮ ਦਾ ਨਾਸ਼ ਕਰਨਾ ਹੈ। ਸਾਡਾ ਕਿਸੇ ਨਾਲ ਵੀ ਵੈਰ ਨਹੀਂ ਹੈ। ਸੁਣੋ ਮੇਰੇ ਮੁਰੀਦੋ, ਇਹ ਬਾਲਕੇ ਨੂੰ ਰੱਬ ਜੀ ਨੇ ਘੱਲਿਆ ਹੈ। ਸਾਰੇ ਅਦਬ ਕਰੋ ਤੇ ਮੱਥਾ ਟੇਕੋ। ਇਸ ਤਰ੍ਹਾਂ ਸ਼ਾਹ ਭੀਖ ਯਾਨੀ ਕਿ ਭੀਖਣ ਸ਼ਾਹ ਜੀ ਦਰਸ਼ਨ ਕਰਕੇ ਆਪਣੇ ਦੇਸ਼ ਮੁੜ ਆਇਆ। ਵਾਹਿਗੁਰੂ ਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਨਾ ਸਾਖੀ ਸੀਗੀ ਸ਼ਾਹ ਭੀਖ ਯਾਨੀ ਕਿ ਸਾਈਂ ਭੀਖਣ ਸ਼ਾਹ ਜੀ, ਉਹਨਾਂ ਦੇ ਬਾਰੇ ਸੀ। ਹਾਂਜੀ, ਤੇ ਵਾਹਿਗੁਰੂ ਜੀ, ਪੜ੍ਹਦਿਆਂ ਬੋਲਦਿਆਂ ਕੁਛ ਗਲਤੀ ਹੋ ਗਈ ਹੋਵੇ ਤਾਂ ਉਸ ਲਈ ਮਾਫ ਕਰਨਾ ਤੇ ਆਗਿਆ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।